ਪਾਣੀ ਦੀ ਨਿਕਾਸੀ ਵਾਸਤੇ ਬਣੇ ਟੋਭੇ 'ਚ 6 ਸਾਲਾ ਬੱਚੇ ਦੀ ਡੁੱਬਣ ਨਾਲ ਹੋਈ ਮੌਤ। ਬਲਾਕ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਗੁਆਂਢ ਵਿੱਚ ਗੰਦੇ ਪਾਣੀ ਦੀ ਨਿਕਾਸੀ ਵਾਸਤੇ ਬਣੇ ਟੋਭੇ ਵਿੱਚ ਡੁੱਬਣ ਨਾਲ 6 ਸਾਲਾ ਬੱਚੇ ਦੀ ਦੁਖਦਾਈ ਮੌਤ ਹੋ ਜਾਣ ਦਾ ਸਮਾਚਾਰ ਹਾਸਿਲ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚੇ ਦੇ ਦਾਦਾ ਬਲਵੰਤ ਸਿੰਘ ਨੇ ਦੱਸਿਆ ਕਿ ਕੱਲ ਛੋਟੇ ਪੁੱਤਰ ਦੀ ਦਵਾਈ ਲੈ ਕੇ ਘਰ ਆਏ ਸਨ ਅਤੇ ਚਾਹ ਪਾਣੀ ਪੀਣ ਲੱਗਿਆਂ ਜਦ ਉਸ ਦਾ 6 ਸਾਲਾ ਪੋਤਰਾ ਅਰਮਾਨ ਨਹੀਂ ਦਿਸਿਆ ਤਾਂ ਉਸਨੇ ਇੱਧਰ-ਉੱਧਰ ਭਾਲਣ ਦੀ ਕੋਸ਼ਿਸ਼ ਕੀਤੀ। ਕਾਫੀ ਸਮਾਂ ਲੱਭਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰਾਂ ਨੇ ਲੱਭਣਾ ਸ਼ੁਰੂ ਕਰ ਦਿੱਤਾ ਤਾਂ ਗੁਆਂਢ ਵਿੱਚ ਬਣੇ ਗੰਦੇ ਪਾਣੀ ਦੀ ਨਿਕਾਸੀ ਵਾਲੇ ਟੋਭੇ ਵਿੱਚ ਬੱਚੇ ਦੀ ਲਾਸ਼ ਤੈਰਦੀ ਹੋਈ ਦਿਖਾਈ ਦਿੱਤੀ, ਜਿਸ ਤੋਂ ਬਾਅਦ ਇੱਕਦਮ ਚੀਕ ਚਿਹਾੜਾ ਮਚ ਗਿਆ। ਮਾਸੂਮ ਬੱਚੇ ਦੀ ਮੌਤ ਦੀ ਮੰਦਭਾਗੀ ਖਬਰ ਫੈਲਣ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਅਰਮਾਨ ਸਿੰਘ।
ਕੀ ਗੱਲ ਕੀ ਹੋਈ ਜੀ?
ਟੋਏ 'ਚ ਪਾਣੀ, ਦੁਸ਼ਮਣਾਂ ਨੇ ਟੋਆ ਮਾਰਾ ਬਾਈ, ਉਹ ਨਹੀਂ ਨੱਪਾ ਨੇ।
ਕਿੰਨੀ ਕੁ ਉਮਰ?
ਮੇਰਾ ਬੱਚਾ ਡੁੱਬ ਤੇ ਮੁੱਕ ਗਿਆ ਏ।
ਬੱਚੇ ਦਾ ਨਾਂ ਕੀ ਸੀ ਜੀ?
ਅਰਮਾਨ ਸਿੰਘ।
ਪਿਤਾ ਦਾ ਨਾਂ ਕੀ ਹੈ?
ਗੁਰਜੀਤ ਸਿੰਘ।
ਉਮਰ ਕਿੰਨੀ ਕੁ ਹੈਗੀ ਹੈ?
6 ਸਾਲਾਂ ਦਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ 4 ਵਜੇ ਦੀ। ਮੇਰਾ ਪੁੱਤਰ ਨਹੀਂ ਲੱਭਣਾ ਮੈਨੂੰ, ਦੁਸ਼ਮਣਾਂ ਨੇ ਨਹੀਂ ਨੱਪਾ, ਟੋਆ ਨਹੀਂ ਨੱਪਾ ਦੁਸ਼ਮਣਾਂ ਨੇ।
ਮੇਰਾ ਲੜਕਾ ਸੀ, 6 ਕੁ ਸਾਲ ਦੀ ਉਮਰ ਸੀ, ਨਾਮ ਅਰਮਾਨ ਸਿੰਘ ਸੀ।
ਕੀ ਘਟਨਾ ਵਾਪਰੀ?
ਘਟਨਾ ਜੀ, ਅਸੀਂ ਗਏ ਸੀ ਮੰਡੀ ਮੁੰਡੇ ਦੀ ਦਵਾਈ ਲੈਣ। ਘਰੇ ਆਣ ਕੇ ਵੇਖਿਆ ਤਾਂ ਮੁੰਡਾ ਮੇਰਾ ਕਾਕਾ ਕਿੱਥੇ ਗਾ ਆਪਣਾ, ਅਰਮਾਨ ਕਿੱਥੇ ਗਾ? ਇਹਦਾ ਦਾਦਾ ਕਹਿੰਦਾ ਲੱਭੋ, ਅਰਮਾਨ ਨਹੀਂ ਗਾ ਘਰੇ। ਇਹ ਲੱਭਦੇ ਲੱਭਦੇ ਗਏ ਇੱਧਰ ਆਂਢ ਗੁਆਂਢ ਵੇਖਾ, ਸਾਰੇ ਵੇਖਾ। ਫਿਰ ਇਹਦੇ ਦਾਦਾ ਜੀ ਦੇ ਨਿਗਾਹ ਸਾਹਮਣੇ ਵੇਖਿਆ, ਗਾਂਢ ਗੁਆਂਢ ਟੋਇਆ ਖੱਟਾ ਜੀਸੀਬੀ ਨਾਲ, ਉਹਦੇ ਤੇ ਕੋਈ ਟਿੱਕਰ ਵਗੈਰਾ ਨਹੀਂ ਰੱਖੇ, ਛਾਪੇ ਵਗੈਰਾ। ਵੇਖਿਆ ਵਿੱਚ ਆਪਣਾ ਕਾਕਾ ਉੱਤੇ ਆ ਗਿਆ ਸੀ ਅਰਮਾਨ ਸਿੰਘ।
ਲੈ ਗਏ।
ਇਹ ਕੱਲ੍ਹ ਦੀ ਹੈਗੀ ਏ, 4 ਦੇ ਅੰਦਰ ਬਾਹਰ।
ਕੀ ਘਟਨਾ ਵਾਪਰੀ?
ਘਟਨਾ ਵੀ ਇਹ ਖੇਤੋਂ ਬਾਹਰੋਂ ਆਇਆ ਬੰਤਾ ਸਿੰਘ ਤੇ ਆ ਤੇ ਵੇਖਣ ਲੱਗ ਪਿਆ ਵੀ ਮੇਰਾ ਪੋਤਰਾ ਇੱਥੇ ਕਿੱਧਰ ਗਿਆ। ਉਹ ਦੂਜੇ ਜੀਆਂ ਨੇ ਆਖਿਆ ਵੀ ਚਾਹ ਚੁ ਪੀਤੀ ਸੀ ਅਜੇ ਹੁਣੇ ਤੇ ਇੱਥੇ ਹੀ ਹੋਵੇਗਾ। ਇਹ ਭਾਲਣ ਲੱਗ ਪਿਆ ਵੀ ਕਿੱਧਰ ਗਿਆ, ਇਹਦੇ ਰੱਬ ਵੱਲੋਂ ਕੋਈ ਧਿਆਨ ਆ ਗਿਆ ਵੀ ਕੁਛ ਹੋ ਨਾ ਗਿਆ ਹੋਵੇ। ਇਹ ਆਂਢ ਗੁਆਂਢ ਭਾਲਦਾ ਫਿਰ ਹੈ ਤੇ ਉੱਥੇ ਨਹੀਂ ਮਿਲਿਆ ਤੇ ਮਣੇ ਕੋ ਟੋਆ ਹੈਗਾ ਸੀ ਇੱਥੇ ਗੁਆਂਢ ਤੇ ਇਹ ਉੱਧਰ ਗਿਆ ਹੈ ਤਾਂ ਉਹ ਉੱਥੇ ਡੁੱਬਿਆ ਪਿਆ ਸੀ ਤੇ ਇਹ ਕਾਰਨ ਹੋਇਆ ਹੈ ਕੱਲ੍ਹ ਦਾ।
ਕਿੰਨੀ ਕੁ ਉਮਰ ਦਾ ਸੀਗਾ?
ਉਮਰ 5 ਕੁ ਸਾਲ ਦੀ ਸੀ।
ਉਮਰ ਦਾ ਸੀ ਬੱਚਾ?
ਮੇਰਾ ਪੋਤਰਾ ਜੀ, 5 ਸਾਲ ਦੀ ਉਮਰ ਸੀ। ਮੈਂ ਮੰਡੀ ਗਿਆ ਸੀ, ਮੇਰਾ ਛੋਟਾ ਮੁੰਡਾ ਦਾਖਲ ਸੀ। ਆਹ ਤਿੰਨ ਜੀ ਉਧਰ ਗਏ। ਮੁੰਡਾ ਗੇਟ ਤੇ ਖੇਡਦਾ ਪਿਆ ਸੀ, ਕਹਿੰਦਾ ਦਾਦੀ ਨੂੰ, ਬੇਬੇ ਮੈਨੂੰ ਨਾਲ ਲਈ ਚੱਲ। ਬੇਬੇ ਨੇ ਮਨਾ ਕਰ ਦਿੱਤਾ, ਪੁੱਤਰ ਮੈਂ ਹੁਣੇ ਤੇਰੇ ਚਾਚੂ ਨੂੰ ਲੈ ਕੇ ਆਣੀ ਆ। 4 ਵਜੇ ਤਕਰੀਬਨ ਮੈਂ ਘਰ ਆਇਆ, ਨੂੰਹ ਮਰਚਾਂ ਪਾਈ ਜਾਂਦੀ ਸੀ ਤੇ ਮੈਂ ਆਖਿਆ ਮੇਰਾ ਪੋਤਰਾ ਨਹੀਂ ਦਿਖਦਾ। ਮੈਂ ਪੋਤਰੇ ਲੱਭਦਾ ਲੱਭਦਾ ਹਾਰੀਆਂ ਦੁਕਾਨਾਂ, ਹਾਰਾ ਕਾਰੋਬਾਰ, ਮਹੱਲਾ ਹਾਰਾ। ਫਿਰ ਮੈਂ ਵੇਖਾ ਗੁਆਂਢ ਮੱਥੇ ਟੋਆ ਹੈਗਾ, ਜੇਸੀਬੀ ਨਾਲ ਨਿਕਲਾ ਹੋਇਆ ਸੀ, ਉਹਨਾਂ ਨੱਪਾ ਨਹੀਂ। ਤੇ ਮੈਂ ਟੋਏ ਮਨੇ ਨਿਗਾਹ ਮਾਰੀ ਤੇ ਮੇਰਾ ਪੋਤਰਾ ਤਰਾ ਫਿਰਦਾ ਸੀ। ਮੈਂ ਜੱਫੀ 'ਚ ਲਿਆ, ਮੈਂ ਨੂੰਹ ਨਾਲ ਬੋਲਿਆ ਵੀ ਮੈਨੂੰ ਮਾਰ ਘੱਤਿਆ ਈ, ਮੇਰਾ ਪੋਤਰਾ ਤੂੰ ਲੈ ਤੇ ਬਹਿ ਗਈ, ਤੂੰ ਉਹਦੀ ਕੋਈ ਧਿਆਨ ਨਹੀਂ ਰੱਖਾ ਈ।
ਕਿੰਨੀ ਕੁ ਉਮਰ ਦਾ ਸੀਗਾ?
ਛੇਵਾਂ ਸਾਲ ਲੱਗਾ ਹੋਇਆ।